ਪੰਜਾਬੀ ਗਾਇਕਾ ਸੁਨੰਦਾ ਸ਼ਰਮਾ ਇਸ ਵੇਲੇ ਕਾਫੀ ਮੁਸੀਬਤ ਦੇ ਵਿੱਚ ਹੈ ਤੇ ਮੁੱਖ ਮੰਤਰੀ ਪੰਜਾਬ bhagwantmann ਦੇ ਕੋਲ ਗੁਹਾਰ ਲਾਈ ਹੈ ਕਿ ਮੇਰੇ ਹੱਕਾਂ ਨੂੰ ਸੁਰੱਖਿਅਤ ਰੱਖਣ ਦੇ ਲਈ ਤੁਸੀਂ ਕੁਝ ਕਰੋ। ਪੰਜਾਬ ਦੇ ਮੁੱਖ ਮੰਤਰੀ bhagwantmann ਨੂੰ ਅਪੀਲ ਕਰਦੇ ਸਮੇਂ ਕਾਫੀ ਭਾਵੁਕ ਇੱਥੇ ਸੁਨੰਦਾ ਸ਼ਰਮਾ ਦਿਖਾਈ ਦੇ ਰਹੇ ਨੇ। ਮਾਮਲਾ ਹੈ ਸੁਨੰਦਾ ਸ਼ਰਮਾ ਦੇ ਨਾਲ ਜੁੜਿਆ, ਜਿਸ ਦੇ ਵਿੱਚ ਕਈ ਕੰਪਨੀਆਂ ਉਹਨਾਂ ਦਾ ਨਾਮ ਵਰਤ ਕੇ ਕਈ ਤਰ੍ਹਾਂ ਦੇ ਕੋਲੈਬੋਰੇਸ਼ਨ ਜਾਂ ਫਿਰ ਕਈ ਐਗਰੀਮੈਂਟ ਕਰਦੀਆਂ ਨੇ ਦੂਸਰੇ ਲੋਕਾਂ ਦੇ ਨਾਲ, ਜਿਸ ਨੂੰ ਲੈ ਕੇ ਸੁਨੰਦਾ ਸ਼ਰਮਾ ਦਾ ਕਹਿਣਾ ਹੈ ਕਿ ਮੈਨੂੰ ਕੁਝ ਵੀ ਇਸ ਮਾਮਲੇ ਦੇ ਵਿੱਚ ਨਹੀਂ ਪਤਾ ਜਿਹੜਾ ਇਹਨਾਂ ਦੇ ਵੱਲੋਂ ਕੀਤਾ ਜਾ ਰਿਹਾ ਹੈ। ਮੈਂ ਕਿਸੇ ਵੀ ਕੰਪਨੀ ਦੇ ਨਾਲ ਬਾਉਂਡ ਨਹੀਂ ਆ, ਮੈਂ ਇੰਡੀਵਿਜੂਅਲੀ ਆਪਣੇ ਤੌਰ ਦੇ ਉੱਤੇ ਕੰਮ ਕਰ ਰਹੀ ਹਾਂ। ਮੇਰਾ ਕਿਸੇ ਕੰਪਨੀ ਨਾਲ ਕੋਈ ਐਗਰੀਮੈਂਟ ਜਾਂ ਫਿਰ ਕਿਸੇ ਵਿਅਕਤੀ ਨਾਲ ਕੋਈ ਸਮਝੌਤਾ ਨਹੀਂ ਹੋਇਆ। ਸਿਰਫ ਮੈਂ ਆਪਣੇ ਇਸ ਈਮੇਲ ਦੇ ਰਾਹੀਂ ਹੀ ਆਪਣੇ ਕੰਟੈਕਟ ਕਰਦੀ ਹਾਂ, ਐਗਰੀਮੈਂਟ ਕਰਦੀ ਹਾਂ। ਤਾਂ ਕਿਸੇ ਵੀ ਕੰਪਨੀ ਦੇ ਵੱਲੋਂ ਜੋ ਤੁਹਾਡੇ ਤੱਕ ਪਹੁੰਚ ਕੀਤੀ ਜਾ ਰਹੀ ਹੈ ਮੇਰੇ ਕੰਮਕਾਰ ਨੂੰ ਲੈ ਕੇ, ਉਹ ਬਿਲਕੁਲ ਝੂਠੇ ਨੇ। ਉਹਨਾਂ ਦੇ ਉੱਤੇ ਮੈਂ ਕਾਨੂੰਨੀ ਕਾਰਵਾਈ ਕਰਨ ਜਾ ਰਹੀ ਹਾਂ। ਇਹ ਗੱਲ ਸੁਨੰਦਾ ਸ਼ਰਮਾ ਦੇ ਵੱਲੋਂ ਆਖੀ ਗਈ ਹੈ ਤੇ ਜੋ ਪੋਸਟ ਉਹਨਾਂ ਨੇ ਪਾਈ ਹੈ ਉਸ ਦੇ ਵਿੱਚ ਇਹਨਾਂ ਜੋ ਕੰਪਨੀਆਂ ਜਾਂ ਫਿਰ ਜੋ ਵਿਅਕਤੀ ਉਹਨਾਂ ਦਾ ਨਾਮ ਵਰਤ ਕੇ ਐਗਰੀਮੈਂਟ ਕਰ ਰਹੇ ਨੇ, ਉਹਨਾਂ ਦੇ ਬਾਰੇ ਆਪਣੀ ਗੱਲ ਰੱਖੀ ਗਈ ਹੈ। ਉਹਨਾਂ ਕਿਹਾ ਹੈ ਕਿ ਬਸ ਕਰੋ ਹੁਣ ਜੋ ਕੁਝ ਮੇਰੇ ਨਾਲ ਕਰ ਰਹੇ ਹੋ, ਆਪਣੇ ਬੱਚਿਆਂ ਨੂੰ ਮੇਰੀ ਜਗ੍ਹਾ ਰੱਖ ਕੇ ਸੋਚੋ ਤੇ ਫਿਰ ਮਹਿਸੂਸ ਕਰੋ ਕਿ ਮੇਰੀ ਮਾਂ ਮੈਨੂੰ ਕਿਵੇਂ ਵੇਖਦੀ ਹੋਊ ਰੋਜ਼, ਕਿੰਨੀ ਤਕਲੀਫ 'ਚ ਹੋਊਗੀ। ਦੋ ਸਾਲ ਹੋ ਗਏ ਇਕੱਲੀ ਨੂੰ ਸਭ ਕੁਝ ਸਾਂਭਦੀ ਨੂੰ, ਹਿੰਮਤ ਵੀ ਕਿਸੇ ਵੇਲੇ ਜਵਾਬ ਦੇ ਦਿੰਦੀ ਹੈ ਮੈਨੂੰ। ਮੇਰੇ ਪਿਓ ਦੇ ਜਾਣ ਦੇ ਗਮ 'ਚੋਂ ਹਲੇ ਤੱਕ ਮੈਂ ਬਾਹਰ ਨਹੀਂ ਆਈ। ਕੀ ਤੁਸੀਂ ਵੀ ਨਵੇਂ ਰੋਗ ਲਾ ਦਿੱਤੇ ਮੈਨੂੰ, ਮੇਰੀ ਰੋਜ਼ੀ ਰੋਟੀ ਤੇ ਰੋਜ਼ ਲੱਤ ਮਾਰਦੇ ਹੋ। ਥੋੜ੍ਹਾ ਜਿਹਾ ਰਹਿਮ ਕਰੋ, ਘਰ ਤੱਕ ਨਹੀਂ ਹੈਗਾ ਮੇਰੇ ਕੋਲ ਮੇਰਾ, ਰੋਟੀ ਜੋਗੀ ਤਾਂ ਛੱਡ ਦਿਓ। ਤਾਂ ਇਹ ਗੱਲ ਆਖੀ ਹੈ ਸੁਨੰਦਾ ਸ਼ਰਮਾ ਨੇ, ਜਿਸ ਤੋਂ ਬਾਅਦ ਸੋਨੀਆ ਮਾਨ ਆਮ ਆਦਮੀ ਪਾਰਟੀ ਦੇ ਵਿੱਚ ਜੋ ਹੁਣੇ-ਹੁਣੇ ਸ਼ਾਮਲ ਹੋਏ ਨੇ, ਉਹਨਾਂ ਦੇ ਵੱਲੋਂ ਇਸ ਮਾਮਲੇ ਨੂੰ ਲੈ ਕੇ ਸੋਨੀਆ ਮਾਨ ਦੇ ਵੱਲੋਂ ਇੱਕ ਪੋਸਟ ਸਾਂਝੀ ਕੀਤੀ ਗਈ ਹੈ ਫੇਸਬੁੱਕ ਦੇ ਉੱਤੇ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਹੌਸਲਾ ਦਿੱਤਾ ਗਿਆ ਤੇ ਕਿਹਾ ਗਿਆ ਕਿ ਅਸੀਂ ਤੁਹਾਡੇ ਨਾਲ ਹਾਂ। ਤੇ ਉਹਨਾਂ ਨੇ ਇੱਥੇ ਜੋ ਇੱਕ ਟੈਗ ਕੀਤਾ ਹੈ ਸੁਨੰਦਾ ਸ਼ਰਮਾ ਨੇ ਆਪਣੀ ਪੋਸਟ ਦੇ ਵਿੱਚ ਕਿ ਜੇ ਹੁਣ ਨਹੀਂ ਤੇ ਫਿਰ ਕਦੋਂ, ਇਸ ਗੱਲ ਦਾ ਹੈਸ਼ਟੈਗ ਹੈ ਜਿਹੜਾ ਉਹਨਾਂ ਦੇ ਵੱਲੋਂ ਵਰਤਿਆ ਗਿਆ ਹੈ ਤੇ ਸੋਨੀਆ ਮਾਨ ਉਹਨਾਂ ਦੇ ਪੱਖ ਵਿੱਚ ਆਉਂਦੇ ਦਿਖਾਈ ਦੇ ਰਹੇ ਹੈ। ਤਾਂ ਸੁਨੰਦਾ ਸ਼ਰਮਾ ਇਸ ਮਾਮਲੇ ਨੂੰ ਲੈ ਕੇ ਕਾਫੀ ਹਤਾਸ਼, ਨਿਰਾਸ਼ ਤੇ ਦੁਖੀ ਦਿਖਾਈ ਦੇ ਰਹੇ ਹੈ, ਕਿਉਂਕਿ ਬਹੁਤ ਸਾਰੇ ਨਾਮ ਜਿਹੜੀਆਂ ਕੰਪਨੀਆਂ ਦੇ ਵੱਲੋਂ ਐਗਰੀਮੈਂਟ ਦੇ ਤੌਰ ਤੇ ਵਰਤ ਕੇ ਉਹਨਾਂ ਦਾ ਜਿਹੜਾ ਬਿਜ਼ਨਸ ਹੈ ਉਸ ਨੂੰ ਡਿਸਟਰੋਏ ਕੀਤਾ ਜਾ ਰਿਹਾ ਹੈ, ਉਸ ਦੇ ਉੱਤੇ ਕਈ ਤਰੀਕੇ ਦੇ ਨਾਲ ਆਪਣੇ ਅਧਿਕਾਰ ਜਮਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੁਨੰਦਾ ਸ਼ਰਮਾ ਨੇ ਇਹ ਦੋਸ਼ ਲਾਇਆ ਹੈ ਕਿ ਕੰਪਨੀਆਂ ਮੇਰਾ ਨਾਮ ਵਰਤ ਰਹੀਆਂ ਨੇ ਤੇ ਮੇਰੇ ਜੋ ਐਗਰੀਮੈਂਟ ਨੇ ਜਾਂ ਫਿਰ ਮੇਰੇ ਜੋ ਪ੍ਰੋਗਰਾਮ ਨੇ ਜਾਂ ਮੇਰੀਆਂ ਕੋਲੈਬਸ ਨੇ, ਉਹਨਾਂ ਨੂੰ ਆਪਣੇ ਅਧੀਨ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਸੁਨੰਦਾ ਸ਼ਰਮਾ ਦਾ ਕਹਿਣਾ ਹੈ ਕਿ ਮੈਂ ਕਿਸੇ ਦੇ ਨਾਲ ਕੋਈ ਕੰਪਨੀ ਦੇ ਨਾਲ ਐਗਰੀਮੈਂਟ ਨਹੀਂ ਕੀਤਾ ਹੋਇਆ, ਮੈਂ ਆਪਣਾ ਕੰਮ ਆਪਣੇ ਤੌਰ ਤੇ ਕਰ ਰਹੀ ਹਾਂ। ਤਾਂ ਇਸ ਮਾਮਲੇ ਦੇ ਉੱਤੇ ਮੁੱਖ ਮੰਤਰੀ ਪੰਜਾਬ bhagwantmann ਨੂੰ ਅਪੀਲ ਕਰਕੇ ਕਾਰਵਾਈ ਦੀ ਮੰਗ ਸੁਨੰਦਾ ਸ਼ਰਮਾ ਦੇ ਵੱਲੋਂ ਕੀਤੀ ਗਈ ਹੈ ਤੇ ਇੰਡਸਟਰੀ ਦੇ ਵਿੱਚ ਜੋ ਹੋਰ ਗਾਇਕ ਨੇ, ਅਦਾਕਾਰ ਨੇ, ਕਲਾਕਾਰ ਨੇ, ਉਹਨਾਂ ਤੋਂ ਵੀ ਇਸ ਮਾਮਲੇ ਤੇ ਆਪਣਾ ਸਾਥ ਦੇਣ ਦੀ ਮੰਗ ਉਹਨਾਂ ਦੇ ਵੱਲੋਂ ਕੀਤੀ ਗਈ ਹੈ।